ਯੂਟਿਊਬ ਹੋਵੇ, ਫੇਸਬੁੱਕ ਹੋਵੇ, ਇੰਸਟਾਗ੍ਰਾਮ ਹੋਵੇ, ਹਰੇਕ ਬੰਦੇ ਨੂੰ ਇਹੋ ਲਾਲਸਾ ਹੁੰਦੀ ਆ ਵੀ ਮੈਂ ਕੋਈ ਇਹੋ ਜਿਹੀ ਗੱਲ ਕਰਾਂ ਤੇ ਲੋਕ ਮੇਰੇ ਜਿਹੜੇ ਆ ਉਹ ਫਾਲੋਅਰ ਬਣ ਜਾਣ ਤੇ ਲੋਕਾਂ ਨੂੰ ਲੱਗੇ ਵੀ ਯਾਰ ਇਹ ਬੰਦਾ ਬਹੁਤ ਸਿਆਣਾ। ਇਹਨਾਂ ਨੂੰ ਵੈਸੇ ਇੱਕ ਫੇਸਬੁੱਕ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਵਿੱਚ ਇੱਕ ਟਰਮ ਵੀ ਵਰਤੀ ਜਾਂਦੀ ਹੈ ਬਈ ਫੇਸਬੁੱਕੀਏ ਮਹਾਰਥੀ, ਫੇਸਬੁੱਕੀਏ ਸਿਆਣੇ ਵੀ ਕਿਹਾ ਜਾਂਦਾ। ਹਰੇਕ ਬੰਦਾ ਜਿਹੜਾ ਉਹਦੀ ਇਹੋ ਲਾਲਸਾ ਹੁੰਦੀ ਆ ਵੀ ਮੈਂ ਅਗਲੇ ਨੂੰ ਸਲਾਹ ਦੇ ਦੇਵਾਂ ਤੇ ਅਗਲਾ ਜਿਹੜਾ ਮੈਨੂੰ ਸਲਾਹ ਨਾ ਦੇਵੇ ਤੇ ਅਗਲਾ ਮੈਨੂੰ ਕਵੇ ਵੀ ਕੁਝ ਨਾ, ਉਹਨੂੰ ਮੈਂ ਜੋ ਕੁਝ ਕਹਿ ਦੇਵਾਂ ਤੇ ਅਗਲਾ ਮੰਨ ਲਵੇ ਤੇ ਬਾਅਦ ਚੋਂ ਉਹ ਬੰਦਾ ਮੇਰੀ ਤਾਰੀਫ ਕਰਦਾ ਫਿਰੇ। ਪਰ ਜੇ ਅਸੀਂ ਇਹ ਸ਼ੌਕ ਰੱਖਦੇ ਹਾਂ, ਜੇ ਅਸੀਂ ਇਸ ਕਾਬਲ ਆਪਣੇ ਆਪ ਨੂੰ ਸਮਝਦੇ ਹਾਂ ਵੀ ਸਾਡੇ ਕੋਲ ਲਿਆਕਤ ਆ, ਸਾਨੂੰ ਸਮਝ ਆ, ਅਸੀਂ ਕੋਈ ਚਾਰ ਕਿਤਾਬਾਂ ਪੜ੍ਹੀਆਂ ਹੋਈਆਂ ਨੇ ਤੇ ਜਿਹੜੀ ਗੱਲ ਅਸੀਂ ਅਗਲੇ ਨੂੰ ਕਹਿਣ ਜਾ ਰਹੇ ਹਾਂ ਇਹ ਬੜੀ ਪਾਇਦਾਰ ਹੈ, ਤੇ ਮੈਨੂੰ ਇਦਾਂ ਲੱਗਦਾ ਵੀ ਘੱਟੋ ਘੱਟ ਫੇਸਬੁੱਕ ਜਾਂ ਇੰਸਟਾਗ੍ਰਾਮ ਦੇ ਉੱਤੇ ਪਾਉਣ ਨਾਲੋਂ ਉਹ ਗੱਲ ਜਿਹੜੀ ਆ ਪਹਿਲਾਂ ਆਪਣੇ ਘਰ 'ਚ ਹੀ ਕਿਸੇ ਨਾਲ ਸਲਾਹ ਕਰ ਲੈਣੀ ਚਾਹੀਦੀ ਆ ਵੀ ਆਹ ਇੱਕ ਮੈਂ ਕੰਟੈਂਟ ਬਣਾ ਲਿਆ, ਕੀ ਇਹਨੂੰ ਮੈਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰ ਦੇਵਾਂ, ਕੀ ਇਹਨੂੰ ਮੈਂ ਜਿਹੜਾ ਵਾ YouTube ਦੇ ਉੱਤੇ ਪਾ ਦੇਵਾਂ ਤਾਂ ਜੋ ਲੋਕ ਸੁਣ ਸਕਣ, ਤਾਂ ਜੋ ਲੋਕ ਜਿਹੜਾ ਵਾ ਮੇਰੀ ਤਾਰੀਫ ਹੀ ਕਰ ਲੈਣ, ਕਿਉਂਕਿ ਤਾਰੀਫਾਂ ਖੱਟਣ ਦਾ, ਵਡਿਆਈ ਖੱਟਣ ਦਾ ਹਰੇਕ ਨੂੰ ਸ਼ੌਕ ਹੁੰਦਾ। ਪਰ ਬੰਦਾ ਸਲਾਹ ਲੈਂਦਾ ਕਿਸੇ ਦੀ ਨਹੀਂ ਹੈ, ਕਿਉਂਕਿ ਉਹਨੂੰ ਲੱਗਦਾ ਵੀ ਮੇਰੇ ਦਿਮਾਗ ਦੇ ਵਿੱਚ ਜਿਹੜਾ ਫੁਰਨਾ ਫੁੱਟ ਗਿਆ ਜਾਂ ਜਿਹੜੀ ਕੁਛ ਮੈਂ ਕੋਈ ਗੀਤ ਜਾਂ ਗਜ਼ਲ ਜਾਂ ਨਜ਼ਮ ਜਾਂ ਕੋਈ ਜਿਹੜੀ ਮੈਂ ਪੋਇਟਰੀ ਜਾਂ ਕੋਈ ਮੈਂ ਲੇਖ ਜਿਹੜਾ ਲਿਖ ਲਿਆ, ਇਹ ਤਾਂ ਬਸ ਅੰਤ ਆ, ਇਹ ਤਾਂ ਮੈਂ ਐਂਡ ਕਰਾ ਦਿੱਤਾ। ਹੁਣ ਇਸੇ ਦੇ ਚੱਲਦਿਆਂ ਪਾਕਿਸਤਾਨੀ ਯੂਟਿਊਬਰ ਆ ਇੱਕ ਇਕਬਾਲ ਹਸਨ ਚਿਸ਼ਤੀ, ਇਹਨਾਂ ਭਾਈ ਸਾਹਿਬ ਨੇ ਇੱਕ ਗੀਤ ਲਿਖਿਆ। ਅੱਛਾ, ਜਦੋਂ ਇਹਨਾਂ ਨੇ ਗੀਤ ਲਿਖਿਆ ਤੇ ਇਹਨਾਂ ਨੇ ਉਹਨੂੰ ਰਿਕਾਰਡ ਕਰਾ ਲਿਆ, ਮਿਊਜ਼ਿਕ ਬਣਾਉਣ ਵਾਲੇ ਨੇ ਮਿਊਜ਼ਿਕ ਬਣਾ ਦਿੱਤਾ ਤੇ ਵੀਡੀਓ ਬਣਾਉਣ ਵਾਲੇ ਨੇ ਵੀਡੀਓ ਬਣਾ ਦਿੱਤਾ। YouTube ਦੇ ਉੱਤੇ ਜਦੋਂ ਇਹਨਾਂ ਨੇ ਗੀਤ ਪਾਇਆ, ਮੈਨੂੰ ਲੱਗਦਾ ਉਸ ਗੀਤ ਦੇ ਵਿੱਚ ਕੇਵਲ 4-5 ਕਮੈਂਟ ਜਿਹੜੇ ਇਹਨਾਂ ਦੀ ਟੀਮ ਦੇ ਆ ਉਹੀ ਗੁੱਡ ਵੈਰੀ ਗੁੱਡ ਆ, ਬਾਕੀ ਦੁਨੀਆ ਭਰ ਦੇ ਲੋਕਾਂ ਨੇ ਇਸ ਬੰਦੇ ਨੂੰ ਗਾਲਾਂ ਕੱਢੀਆਂ। ਦੁਨੀਆ ਭਰ ਤੋਂ ਲੋਕਾਂ ਨੇ ਹੁਣ ਡਿਮਾਂਡ ਕੀਤੀ ਆ ਵੀ ਘੱਟੋ ਘੱਟ ਇਹਨੂੰ ਅਰੈਸਟ ਕਰੋ, ਗਾਣਾ ਤੇ ਡਿਲੀਟ ਕਰੋ, ਇਸ ਬੰਦੇ ਦੇ ਉੱਤੇ ਸਖਤ ਧਾਰਾਵਾਂ ਲਾਓ ਤੇ ਇਹਨੂੰ ਗ੍ਰਿਫਤਾਰ ਕਰੋ। ਹੁਣ ਤੁਸੀਂ ਹੈਰਾਨ ਹੋਵੋਗੇ ਵੀ ਇਸ ਹਸਨ ਇਕਬਾਲ ਚਿਸ਼ਤੀ ਜਿਹਦਾ ਨਾਮ ਹੈ, ਪਾਕਿਸਤਾਨ ਦਾ ਯੂਟਿਊਬਰ ਹੈ, ਇਹਨੇ ਕੀਤਾ ਕੀ ਆ? ਇਹਨੇ ਕੀਤਾ ਇਹ ਹੈ, ਇਹਨੇ ਇੱਕ ਗੀਤ ਕੱਢਿਆ, ਇਹਦੇ ਵਿੱਚ ਇਹ ਕਹਿ ਰਿਹਾ ਵੀ ਆਪਣੀਆਂ ਬੇਟੀਆਂ ਨੂੰ ਤੁਸੀਂ ਸਕੂਲ ਨਾ ਭੇਜੋ। ਉਹਦਾ ਕਾਰਨ ਇਹ ਆ, ਕਹਿੰਦਾ ਇਹਨਾਂ ਨੇ ਮੁੜ ਕੇ ਉੱਥੇ ਜਾ ਕੇ ਰੀਲਾਂ ਬਣਾਉਣੀਆਂ, ਇਹਨਾਂ ਨੇ ਆਪਣੇ ਡਾਂਸ ਦੇ ਵੀਡੀਓ ਬਣਾਉਣੇ ਆ ਤੇ ਤੁਹਾਡੀ ਬਦਨਾਮੀ ਕਰਾਉਣਗੀਆਂ, ਇਹਦੇ ਨਾਲੋਂ ਬਿਹਤਰ ਹੈ ਇਹਨਾਂ ਨੂੰ ਘਰ ਦੇ ਵਿੱਚ ਹੀ ਰੱਖੋ। ਪਾਕਿਸਤਾਨ ਦਾ ਇਹ ਰਹਿਣ ਵਾਲਾ। ਹਾਲ ਹੀ ਦੇ ਵਿੱਚ ਪਾਕਿਸਤਾਨ ਤੋਂ ਇੱਕ ਖਬਰ ਆਈ ਕਿ ਲਾਹੌਰ ਜਿਹੜਾ ਉਹਨਾਂ ਦਾ ਹਾਈ ਕੋਰਟ ਆ, ਉੱਥੇ ਫਸਟ ਲੇਡੀ ਜਿਹੜੇ ਆ ਉਹ ਚੀਫ ਜਸਟਿਸ ਚੁਣੇ ਗਏ। ਮੇਰਾ ਖਿਆਲ ਉਹਨਾਂ ਦਾ ਨਾਮ ਜਿਹੜਾ ਆਇਸ਼ਾ ਨੀਲਮ ਹੈ ਸ਼ਾਇਦ, ਉਹ ਚੁਣੇ ਗਏ। ਪੂਰੀ ਦੁਨੀਆ ਦੇ ਵਿੱਚ ਇਸ ਖਬਰ ਦੀ ਤਾਰੀਫ ਹੋਈ ਕਿ ਪਾਕਿਸਤਾਨ ਦੇ ਵਿੱਚ ਪਹਿਲੀ ਵਾਰ ਆ ਇੱਕ ਚੀਫ ਜਸਟਿਸ ਦੇ ਅਹੁਦੇ ਦੇ ਉੱਤੇ ਇੱਕ ਲੇਡੀ ਜਿਹੜੇ ਆ ਉਹ ਲਾਹੌਰ ਹਾਈ ਕੋਰਟ ਦੇ ਵਿੱਚ ਜਿਹੜੇ ਆ ਉਹ ਚੁਣੇ ਗਏ। ਸਾਰੇ ਪਾਸੇ ਬੜੀ ਪ੍ਰਸ਼ੰਸਾ ਹੋਈ ਵੀ ਵਾਕਿਆ ਹੀ ਬਹੁਤ ਇਹਨਾਂ ਨੇ ਬੜੀ ਮਿਹਨਤ ਕੀਤੀ ਆ, ਲੰਮਾ ਉਹਨਾਂ ਦਾ ਸਫ਼ਰ ਹੈ ਵਕਾਲਤ ਦਾ, ਇਸ ਮੁਕਾਮ ਤੇ ਪਹੁੰਚੇ ਆ। ਇੱਕ ਪਾਸੇ ਇੱਕ ਔਰਤ ਦੀ ਉਸੇ ਮੁਲਕ ਦੇ ਵਿੱਚ ਇੰਨੀ ਤਾਰੀਫ ਹੋ ਰਹੀ ਹੈ, ਇੰਨੀ ਉਹਨਾਂ ਨੂੰ ਸੋਭਾ ਮਿਲ ਰਹੀ ਹੈ, ਤੇ ਦੂਜੇ ਪਾਸੇ ਇਸ ਚਿਸ਼ਤੀ ਸਾਹਿਬ ਨੇ ਇਹ ਕਿਸੇ ਸੋਚਿਆ ਵੀ ਨਹੀਂ, ਵੀਡੀਓ ਚੰਗੀ ਤਰ੍ਹਾਂ ਇਹਨਾਂ ਨੇ ਜਿਹੜਾ ਸੋਸ਼ਲ ਮੀਡੀਆ ਖੰਗਾਲਿਆ ਵੀ ਨਹੀਂ ਬਈ ਕੀ ਸਾਡੇ ਦੇਸ਼ ਦੇ ਵਿੱਚ ਔਰਤਾਂ ਨੇ ਕੋਈ ਮਾਰ ਕੇ ਮਾਰੇ ਵੀ ਹੈ। ਇਹ ਤੇ ਇੱਕ ਨਾਮ ਜਿਹੜਾ ਮੈਨੂੰ ਯਾਦ ਆ, ਇਹ ਤੋਂ ਪਹਿਲਾਂ ਸ਼ਾਇਦ ਇਹ ਆਲੀਆ ਮਲਿਕ ਵੀ ਆ ਜਿਹੜੇ, ਉਹ ਵੀ ਇਸ ਅਹੁਦੇ ਤੱਕ ਜਾ ਚੁੱਕੇ ਆ। ਹੋਰ ਬਹੁਤ ਲੇਡੀਜ਼ ਆ ਜਿਹੜੀਆਂ ਪੁਲਿਸ ਦੇ ਵਿੱਚ ਵੀ ਨੇ ਪਾਕਿਸਤਾਨ ਦੇ ਵਿੱਚ, ਹੋਰ ਬੜੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਆ, ਪਰ ਇਹਨਾਂ ਨੇ ਕਿਸੇ ਕਿਸਮ ਦੀ ਕੋਈ ਰਿਸਰਚ ਨਹੀਂ ਕੀਤੀ। ਇਹਨਾਂ ਦੇ ਮਨ 'ਚ ਇੱਕ ਫੁਰਨਾ ਫੁੱਟਿਆ ਵੀ ਕੁੜੀਆਂ ਵੀਡੀਓ ਬਣਾਉਂਦੀਆਂ ਨੇ ਅੱਜ ਕੱਲ੍ਹ ਤੇ ਆਪਾਂ ਇਹ 'ਤੇ ਗਾਣਾ ਬਣਾ ਦਿੰਦੇ ਆ। ਤੇ ਮੈਂ ਉਹ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੇਵਲ 5-6 ਕਮੈਂਟਸ ਜਿਹੜੇ ਆ ਉਹ ਇਹਦੀ ਤਾਰੀਫ ਦੇ ਵਿੱਚ ਆ, ਉਹ ਜਿਹੜੇ ਇਹਦੇ 5-6 ਬੰਦੇ ਇਹਦੇ ਨਾਲ ਸੀ ਜਿਨ੍ਹਾਂ ਨੇ ਰਲ ਮਿਲ ਕੇ ਗਾਣਾ ਬਣਾਇਆ। ਤੇ ਇੱਥੇ ਹੁਣ ਅਰੈਸਟ ਕਰਨ ਦੀ ਜਿਹੜੀ ਮੰਗ ਆ ਉਹ ਪੂਰੇ ਪਾਕਿਸਤਾਨ ਦੇ ਵਿੱਚ ਉੱਠ ਰਹੀ ਆ ਵੀ ਇਸ ਬੰਦੇ ਦੀ ਸੋਚ ਵੇਖ ਲਓ ਕਿੱਦਾਂ ਦੀ ਆ। ਕੀ ਇਦਾਂ ਲੱਗਦਾ ਵੀ ਹਰੇਕ ਲੜਕੀ ਜਿਹੜੀ ਸਕੂਲ ਜਾਂਦੀ ਆ ਉਹ ਰੀਲਾਂ ਹੀ ਬਣਾਉਂਦੀ ਆ? ਜੇ ਹਰੇਕ ਲੜਕੀ ਸਕੂਲ ਜਾ ਕੇ ਰੀਲਾਂ ਹੀ ਬਣਾਉਂਦੀ ਹੋਵੇ ਤਾਂ ਫਿਰ ਡਾਕਟਰਸ ਕਿੱਥੋਂ ਬਣਨ, ਫਿਰ ਇੰਜੀਨੀਅਰਸ ਕਿੱਥੋਂ ਬਣਨ, ਫਿਰ ਇਹਨਾਂ ਦੇ ਦੇਸ਼ 'ਚ ਜਿਹੜੇ ਲਾਇਰਸ ਜਿਨ੍ਹਾਂ ਨੇ ਮੈਂ ਹਾਲ ਹੀ ਦੇ ਵਿੱਚ ਜਿਨ੍ਹਾਂ ਦਾ ਜ਼ਿਕਰ ਕੀਤਾ ਉਹ ਕਿੱਦਾਂ ਪੜ੍ਹ ਕੇ ਇੰਨੇ ਅਹੁਦਿਆਂ ਤੇ ਪਹੁੰਚ ਜਾਣ? ਹਾਂਜੀ, ਤੇ ਪਰ ਇਹ ਸ਼ਖਸ ਜਿਹੜਾ ਇਹਨੇ ਮਕਬੂਲੀਅਤ ਖੱਟਣ ਵਾਸਤੇ, ਇਹਨੂੰ ਪਤਾ ਲੱਗਾ ਹੋਊਗਾ ਵੀ ਇਹ ਟੌਪਿਕ ਮੇਰਾ ਚੱਲ ਸਕਦਾ, ਪਰ ਇਹਨੂੰ ਇਹ ਨਹੀਂ ਸੀ ਪਤਾ ਬਈ ਵਿਰੋਧ ਦੇ ਨਾਲ ਨਾਲ ਮੇਰੀ ਗ੍ਰਿਫਤਾਰੀ ਦੇ ਵਾਰੰਟ ਜਿਹੜੇ ਆ ਉਹ ਨਿਕਲ ਜਾਣੇ ਆ ਤੇ ਲੋਕਾਂ ਨੇ ਮੈਨੂੰ ਜਿਹੜਾ ਪਿਆਰ ਘੱਟ ਕਰਨਾ ਤੇ ਮੇਰੇ ਉਹਨਾਂ ਨੇ ਜਿਹੜਾ ਹਵਾਲਗੀ ਜ਼ਿਆਦਾ ਮੰਗਣੀ ਆ ਵੀ ਇਹ ਬੰਦੇ ਨੂੰ ਹਿਰਾਸਤ ਦੇ ਵਿੱਚ ਭੇਜੋ। ਸੋ ਇਹ ਸ਼ਖਸ ਇਸ ਵੇਲੇ ਜਿਹੜਾ ਮੇਰਾ ਖਿਆਲ ਗਾਣਾ ਇਹਦਾ ਹੁਣ YouTube ਤੋਂ ਲਾਹ ਦਿੱਤਾ ਗਿਆ, ਉਹਨੂੰ ਡਿਲੀਟ ਕਰ ਦਿੱਤਾ ਗਿਆ, ਪਰ ਕਿਤੇ ਕਿਤੇ ਟਾਵਾਂ ਵਿਰਲਾ ਉਹ ਕਲਿੱਪ ਜੇ ਇਹਦੇ ਵਾਇਰਲ ਹੁੰਦੇ ਆ। ਤੇ ਡਿਮਾਂਡ ਇਹ ਕੀਤੀ ਜਾ ਰਹੀ ਆ ਪੂਰੀ ਪਾਕਿਸਤਾਨ ਸੁਸਾਇਟੀ ਵੱਲੋਂ, ਜਿਹੜੇ ਲੋਕ ਸੁਹਿਰਦ ਨੇ, ਸਮਝਦਾਰ ਨੇ, ਪੜ੍ਹੇ ਲਿਖੇ ਨੇ ਔਰ ਬੱਚਿਆਂ ਨੂੰ ਅਗਾਂਹ ਪੜ੍ਹਾਉਣਾ ਚਾਹੁੰਦੇ ਨੇ, ਉਹ ਕਹਿੰਦੇ ਵੀ ਇਸ ਬੰਦੇ ਨੂੰ ਪਹਿਲਾਂ ਫੜ ਕੇ ਤੁਸੀਂ ਅੰਦਰ ਦਿਓ ਤੇ ਅਗਲੀ ਗੱਲ ਕਹਿੰਦੇ ਅਸੀਂ ਫੇਰ ਕਰਾਂਗੇ।
Subscribe to Oneindia channel and never miss an update.